ਭਾਜੀ, ਮੇਰਾ ਨਾਮ ਸੱਤਿਆ ਜੇ, ਪਿੰਡ ਸਾਡਾ ਤਰੀਜਾ ਨਗਰ ਜੇ। ਕਿ ਬਾਰਿਸ਼ 3-4 ਦਿਨ ਤੋਂ ਪੈ ਰਹੀ ਹੈ ਤੇ ਉਹਦੇ ਕਾਰਨ ਮੇਰਾ ਸਾਰਾ ਕਮਰਾ ਡਿੱਗ ਗਿਆ, ਸਾਰਾ ਸਮਾਨ ਵੀ ਕੱਢਿਆ ਤੇ ਮੇਰੀ ਬੇਟੀ ਆਪਣੀ, ਸਾਰਾ ਸਮਾਨ ਹੀ ਅੰਦਰ। ਤੇ ਮੈਂ ਮਿਹਰਬਾਨੀ ਕਰਕੇ ਸਰਕਾਰ ਅਗਾੜੀ ਕਿ ਮੇਰਾ ਘਰ ਬਣ ਜੇ, ਦਿੱਤੀ ਜਾਏ।
ਇਹ ਪਹਿਲੇ ਰਹੇ ਫਿਰ?
ਇਹ ਬਾਰਿਸ਼ ਦੇ ਵਿੱਚ ਹੀ ਸਾਰਾ ਸਮਾਨ ਬਾਹਰ ਕੱਢਿਆ, ਬਾਰਿਸ਼ 'ਚ ਹੀ ਕੱਢਿਆ। ਤੋਂ ਕਿ ਸਾਡਾ ਕੀ ਦਿੱਤੀ ਜਾਏ, ਸਾਡੀ ਮਦਦ ਕੀਤੀ ਜਾਏ, ਸਾਡਾ ਘਰ ਬਣਾਇਆ ਜਾਏ।
ਜੀ, ਕਰਮਜੀਤ ਸਿੰਘ, ਨਾਇਬ ਤਹਿਸੀਲਦਾਰ ਧਾਰੀਵਾਲ। ਇਹ ਮੌਕਾ ਵੇਖਿਆ ਚਾਰ ਪੰਜ ਘਰਾਂ ਦਾ, ਜੋ ਸਾਨੂੰ ਇਹਦੇ ਵਿੱਚ ਲੱਗਿਆ ਵੀ ਕਿ ਇਸ ਤੇ ਕੀ ਪ੍ਰੋਬਲਮ ਆਈ ਹੈ, ਅਸੀਂ ਉਹ ਲਿਖ ਕੇ ਮਾਨਯੋਗ ਡੀਸੀ ਸਾਹਿਬ ਨੂੰ ਭੇਜ ਰਹੇ ਹਾਂ ਜੀ। ਇੱਥੇ ਇੱਕ ਦੋ ਪੁਲੀਆਂ ਬੰਦ ਕੀਤੀਆਂ ਹੋਈਆਂ ਲੋਕਾਂ ਨੇ। ਉਹ ਪੁਲੀਆਂ ਬੰਦ ਹੋਣ ਕਾਰਨ ਪਾਣੀ ਪਿੰਡ ਵੱਲ ਆ ਰਿਹਾ ਸੀਗਾ ਤੇ ਉੱਥੋਂ ਪਾਣੀ ਦੇ ਵਹਾਅ ਨੇ ਸੜਕ ਨੂੰ ਤੋੜ ਲਿਆ ਤੇ ਹੁਣ ਉਹ ਪਾਣੀ ਖੇਤਾਂ ਵੱਲ ਜਾ ਰਿਹਾ, ਪਿੰਡ ਵੱਲ ਨਹੀਂ ਆ ਰਿਹਾ। ਇਹ ਸਿਰਫ ਪਹਿਲੀ ਰਿਪੋਰਟ ਸਾਨੂੰ ਇਸੇ ਪਿੰਡ ਦੀ ਆਈ ਸੀ ਵੀ ਇੱਥੇ ਬਾਰਿਸ਼ਾਂ ਕਾਰਨ ਚਾਰ ਪੰਜ ਘਰਾਂ ਦਾ ਨੁਕਸਾਨ ਹੋਇਆ, ਉਹ ਅਸੀਂ ਮੌਕਾ ਵੇਖ ਲਿਆ। ਮੈਂ ਤਾਂ ਇਹ ਦੇਣਾ ਚਾਹੁੰਦਾ ਵੀ ਲੋਕਾਂ ਨੂੰ ਬਿਨਾਂ ਕਿਸੇ ਕੰਮਕਾਰ ਤੋਂ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ ਤੇ ਆਪਣੇ ਬੱਚਿਆਂ ਨੂੰ ਵੀ ਘਰ ਦੇ ਅੰਦਰ ਹੀ ਰੱਖਿਆ ਜਾਵੇ।
ਸਰ, ਜੇਕਰ
ਜਿਹੜਾ ਉਹ ਅਪਰਵਾਰੀ ਦੁਆਬ ਨਹਿਰ ਦੇ ਨਾਲ ਹੀ ਜਿਹੜੀ ਉਹਦੇ ਕਿਨਾਰੇ ਤੇ ਸੜਕ ਬਣੀ ਹੋਈ ਹੈ, ਜੋ ਕਿ ਬੀਡੀਪੀਓ ਦਫ਼ਤਰ, ਤਹਿਸੀਲ ਦਫ਼ਤਰ ਤੇ ਸਿਵਲ ਹਸਪੀਟਲ ਨੂੰ ਜਾਂਦੀ ਹੈ। ਜਿੱਥੇ ਮੇਨ ਰੋਡ ਦੇ ਉੱਤੇ ਮੇਨ ਪੁਲ ਹੈ, ਉਹ ਪੁਲ ਦੇ ਉੱਤੇ ਪਾਣੀ ਦਾ ਜਿਹੜਾ ਪ੍ਰੈਸ਼ਰ ਹੈ, ਵਹਾਅ ਨਾਲ ਹੈਗਾ, ਪ੍ਰੈਸ਼ਰ ਨਾਲ ਜਾਂਦਾ ਹੈ। ਉਹਨੇ ਜਿਹੜੀ ਉਹਦੀ ਦੀਵਾਰ ਸੀ ਪੁਰਾਣੀ, ਉਹ ਟੁੱਟ ਚੁੱਕੀ ਹੈ। ਦੀਵਾਰ ਟੁੱਟਣ ਕਾਰਨ, ਉੱਥੋਂ ਮਿੱਟੀ ਖੁਰਨ ਕਾਰਨ ਸੜਕ ਨੂੰ ਨੁਕਸਾਨ ਹੋਣਾ ਸ਼ੁਰੂ ਹੋਇਆ ਹੈ। ਇਸ ਦੇ ਬਾਰੇ ਵੀ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਲਿਖ ਕੇ ਭੇਜ ਰਹੇ ਹਾਂ ਵੀ ਇਹਦਾ ਵੀ ਕੋਈ ਮਹਿਕਮੇ ਵੱਲੋਂ ਉਪਰਾਲਾ ਕਰਕੇ ਇਹਦਾ ਕੋਈ ਰੇਲਿੰਗ ਵਗੈਰਾ ਲਵਾਈ ਜਾਵੇ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ।
ਮੇਰਾ ਨਾਮ ਭਾਜੀ ਰਕੇਸ਼ ਵਿਲੀਅਮ ਆ ਤੇ ਮੇਰੀ ਜਿਹੜੀ ਧਰਮ ਪਤਨੀ ਆ, ਉਹ ਸਰਪੰਚ ਨੇ ਇਸ ਪਿੰਡ ਦੇ, ਤੇ ਨਾਲ ਸਾਡੇ ਮੈਂਬਰ ਸਾਹਿਬ ਨੇ, ਸਾਰੀ ਪੰਚਾਇਤ ਖਲੋਤੀ ਆ ਨਾਲ, ਜਸਵੰਤ ਜੀ, ਐਵਰੈਸਟ ਜੀ, ਚੰਨਾ ਜੀ ਤੇ ਸਾਡੇ ਸੋਫੀਆ ਮੈਂਬਰ, ਮਧੂ ਮੈਂਬਰ, ਸਾਰੇ ਨਾਲ ਨੇ। ਸਾਡੇ ਆਪਣੇ ਪੀਟਰ ਮੱਟੂ ਟਰਸਟੀ ਕਿੱਥੇ? ਇਹ ਜਿਹੜੀ ਸੜਕ ਵਾ, ਇਹਦੇ ਥਾਣੀ ਪਿੰਡ ਦਾ ਜਿਹੜਾ ਰਸਤਾ ਉਹ ਕ੍ਰਾਸ ਹੋ ਜਾਂਦਾ ਸੀਗਾ, ਪਾਣੀ ਕ੍ਰਾਸ ਹੋ ਜਾਂਦਾ ਸੀ ਉੱਤੋਂ ਦੀ ਜਦੋਂ ਓਵਰ ਸਪੀਡ ਹੁੰਦਾ ਸੀ। ਇਹ ਸਮੇਂ ਤੋਂ ਕੁਝ ਬੰਦਿਆਂ ਵੱਲੋਂ ਜਿਹੜੀਆਂ ਪੁਲੀਆਂ ਨੇ ਉਹ ਵੀ ਬੰਦ ਨੇ। ਮਾਨਯੋਗ ਤਹਿਸੀਲਦਾਰ ਸਾਹਿਬ ਆਏ ਸੀਗੇ ਔਰ ਉਹ ਆਰਡਰ ਕਰ ਗਏ ਆ ਕਿ ਪੁਲੀਆਂ ਜਿਹੜੀਆਂ ਨੇ ਉਹਨਾਂ ਨੂੰ ਖੋਲ੍ਹ ਦਿਓ ਲੀਗਲ ਤਰੀਕੇ ਦੇ ਨਾਲ, ਤਾਂ ਜੋ ਪਿੰਡ ਦੇ ਜਿਹੜੇ ਪਿਛਲੇ ਘਰ ਡੁੱਬ ਰਹੇ ਆ ਉਹਨਾਂ ਚੋਂ ਕਿਸੇ ਦਾ ਨੁਕਸਾਨ ਨਾ ਹੋਵੇ। ਔਰ ਮੈਂ ਖਾਸ ਕਰਕੇ ਅੱਜ ਸਤਿਕਾਰਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਤੇ ਸਾਡੇ ਹਲਕਾ ਇੰਚਾਰਜ ਸਰਦਾਰ ਜਗਰੂਪ ਸਿੰਘ ਸੇਖਵਾਂ ਤਹਿਸੀਲਦਾਰ ਸਾਹਿਬ, ਇਹਨਾਂ ਦਾ ਧੰਨਵਾਦ ਕਰਨਾ ਕਿ ਸਾਡੇ ਪਿੰਡ ਦੇ ਤਿੰਨ ਘਰ ਡਿੱਗੇ ਸੀਗੇ ਤੇ ਉਹ ਤਿੰਨਾਂ ਘਰਾਂ ਦਾ ਮੌਕਾ ਵੇਖ ਗਏ ਆ। ਦੋ ਘਰ, ਤਿੰਨ ਘਰ ਜਿਹੜੇ ਆ, ਉਹਨਾਂ ਦੀਆਂ ਕੰਧਾਂ ਥੱਲਿਓਂ ਨਿਕਲ ਗਈਆਂ ਸੀ, ਉਹ ਵੀ ਮੌਕਾ ਵੇਖ ਗਏ ਆ। ਔਰ ਜੋ ਵੀ ਸਰਕਾਰ ਦੀ ਪਾਲਿਸੀ ਦੇ ਮੁਤਾਬਕ ਇਹਨਾਂ ਪਰਿਵਾਰਾਂ ਦੇ ਲਈ ਮਾਲੀ ਸਹਾਇਤਾ ਆਏਗੀ ਤੇ ਅਸੀਂ ਇਸ ਸਾਰੇ ਕੰਮਕਾਜ ਦੇ ਲਈ ਸਤਿਕਾਰਯੋਗ ਡੀਸੀ ਸਾਹਿਬ ਦਾ ਧੰਨਵਾਦ ਕਰਦੇ ਹਾਂ।